ਪਬਲਿਕ ਦੀ ਹੈਲਪ ਲਵਾਂਗੇ। ਮੈਂ ਕੀ ਕਿਹਾ, ਇੱਕ ਜਣਾ ਜ਼ਿਆਦਾ ਦੀ ਹੈਲਪ ਨਹੀਂ ਕਰ ਸਕਦਾ। ਤਾਂ ਪਹਿਲਾਂ ਕੀ ਕਰਾਂਗੇ ਅਸੀਂ? ਸਹਾਨੁਭੂਤੀ ਲਵਾਂਗੇ ਨਾਲ ਦਿਆਂ ਦੀ। ਹਾਂਜੀ, ਕੀ ਮੈਂ ਇਹਨੂੰ ਬਚਾ ਸਕਦਾ? ਕਿਉਂਕਿ ਉਹ ਬੇਹੋਸ਼ ਹੈ, ਉਹ ਤਾਂ ਨਹੀਂ ਕਹੂਗਾ ਕਿ ਮੈਨੂੰ ਬਚਾਓ। ਵਿਦਆਊਟ ਪਰਮਿਸ਼ਨ ਜੇ ਅਸੀਂ ਕਿਸੇ ਨੂੰ ਬਚਾਉਣੇ ਆ, ਜਾਂ ਮੇਰੇ ਹੱਥ ਟੁੱਟਿਆ, ਮੈਨੂੰ ਕੋਈ ਹੱਥ ਲਾਊਗਾ, ਮੈਂ ਉਹਨੂੰ ਹੱਥ ਨਾਲ ਬਚਾਉਣਾ ਹੈ।
और हमारे साथ साथ अपना बचाव भी करो। बहुत बहुत धन्यवाद।
तो kindly pay attention, no talking please.
Lightly लिया है, आउटसाइड लाइट बंद करनी थी, बिल्कुल ब्लैकआउट करना था। इनर लाइट्स के लिए चलो उन्होंने लिबर्टी दी थी कि वो आप जला सकते हो अपने काम करने के लिए, लेकिन वो भी कर्टन्स के साथ में, ताकि बाहर कोई लाइट ना आ जाए। लेकिन हम सब ने देखा, हमको ये सब प्रैक्टिस नहीं है और आज हम इसको सीरियसली नहीं ले रहे और इस सब चीज़ों को लाइटली ले रहे हैं। समझ गए आप कि आज हम इन चीज़ों को ओबे नहीं कर रहे हैं डिस्ट्रिक्ट एडमिनिस्ट्रेशन के ऑर्डर्स को, और इसको बड़ा लाइटली ले रहे हैं। तो कल को जब एक्चुअल वार हो
ਫਸਟ ਏਡ ਬਾਰੇ ਗੱਲ ਕਰੂੰਗਾ ਤਾਂ ਮੇਰੇ ਤੋਂ ਪਹਿਲਾਂ ਵੀ ਕੁਝ ਲੈਕਚਰਰ ਨੇ ਸਾਨੂੰ ਦੱਸਿਆ ਕਿ ਉਹ ਫਸਟ ਏਡ ਬਾਰੇ ਇਹਦੇ ਬਾਰੇ ਆਪਾਂ ਗੱਲ ਕਰ ਸਕਦੇ ਹਾਂ। ਸੀਪੀਆਰ ਮੇਨਲੀ ਕਿ ਜਦੋਂ ਕਿਸੇ
ਪਲੀਜ਼ ਪਿੱਛੇ ਹੋ ਜੀ, ਪਲੀਜ਼ ਡੈਕੋਰਮ ਰਹਿਣ ਦਿਓ, ਟ੍ਰੇਨਿੰਗ ਨੂੰ ਉਹਨਾਂ ਨੂੰ ਟ੍ਰੇਨਿੰਗ ਲੈਣ ਦਿਓ। ਪਲੀਜ਼ ਸਰ, ਪਿੱਛੇ ਹੋ।
ਅਸੀਂ ਨੀਜ਼ ਦੇ ਪਾਸ ਬਿਲਕੁਲ ਉਹਨਾਂ ਦੇ ਕੋਲੇ ਬੈਠੇ ਫੀਲ ਕੀਤਾ, ਇਹਨਾਂ ਦੇ ਸਾਹਾਂ ਨੂੰ ਫੀਲ ਕਰਨਾ। ਕਿੱਦਾਂ? ਆਪਣੇ ਕੰਨ ਨੂੰ ਇਹਨਾਂ ਦੇ ਨੋਜ਼ ਦੇ ਕੋਲ ਲੈ ਕੇ ਜਾਣਾ। ਜੇ ਤਾਂ ਇਹ ਸਾਹ ਲੈਂਦੇ ਹੋਣ, ਇਤਨੀ ਇਹ ਸਾਹ ਲੈ ਰਹੇ ਆ, ਮੈਂ ਇਹਨਾਂ ਨੂੰ ਹੋਸ਼ 'ਚ ਲਿਆਉਣ ਨੂੰ ਕੀ ਕਰੂੰਗਾ? ਸੱਟ ਜ਼ਿਆਦਾ ਹੈ, ਮੈਂ ਇਕੱਲੇ ਵੀ ਇਹਨੂੰ ਬਚਾਉਣਾ ਚਾਹੁੰਦਾ, ਪਾਸੇ ਕਰਨਾ ਚਾਹੁੰਦਾ, ਤਾਂ ਫਾਇਰਮੈਨ ਸਟਾਈਲ, ਫਾਇਰਮੈਨ ਸਟਾਈਲ ਉਹਦੇ 'ਚ ਕੀ ਆਊਗਾ? ਚੱਕ ਕੇ ਇਹ ਕਿੱਥੇ ਕੰਮ ਆਊਗਾ? ਠੀਕ ਹੈ ਜੀ, ਅੱਗੇ। ਹੁਣ ਅਗਲੀ ਗੱਲ ਆ ਗਈ ਇਹ।
ਦਿੱਤੀ ਜਾ ਰਹੀ, ਕੀ ਹੈਗੀ ਟ੍ਰੇਨਿੰਗ ਔਰ ਕਿਉਂ ਜ਼ਰੂਰਤ ਹੈਗੀ ਜੀ ਇਹਦੀ?
ਇਹ ਇੱਕ ਭਾਰਤ ਸਰਕਾਰ ਔਰ ਪੰਜਾਬ ਸਰਕਾਰ ਵੱਲੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਜਿਹੜੀ ਆ ਇੱਕ ਹੁਕਮ ਹੋਏ ਹਨ ਕਿ ਆਮ ਪਬਲਿਕ ਨੂੰ ਅਵੇਅਰ ਕੀਤਾ ਜਾਏ, ਜਿਹਦੇ ਵਿੱਚ ਹੁਣ ਅਸੀਂ ਐਨਸੀਸੀ ਦੀ ਕੈਡਟ, ਐਨਜੀਓਜ਼ ਔਰ ਜਿੰਨੇ ਵੀ ਸਿਵਲੀਅਨਸ ਸਿਵਲ ਡਿਫੈਂਸ ਦੇ ਔਰ ਉਹਨਾਂ ਦੇ ਨਾਲ ਜਿੰਨੇ ਵੀ ਸੈਨਿਕ ਭਲਾਈ, ਰੈੱਡ ਕਰਾਸ ਦੇ, ਅਦਰ ਜਿੰਨੀਆਂ ਵੀ ਐਨਜੀਓ ਨੇ, ਉਹਨਾਂ ਨੂੰ ਅਸੀਂ ਨਾਲ ਲੈ ਕੇ ਪੰਜਾਬ ਸਰਕਾਰ ਔਰ ਸੈਂਟਰਲ ਗੌਰਮੈਂਟ ਦੀਆਂ ਹਦਾਇਤਾਂ ਦੇ ਅਨੁਸਾਰ ਡੀਜੀ ਖਾਲੜਾ ਔਰ ਡੀਸੀ ਜੀ ਮਿਸਟਰ ਹਰਮਨਜੀਤ ਜੀ ਦੇ ਆਦੇਸ਼ਾਂ ਅਨੁਸਾਰ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਵੱਖ-ਵੱਖ ਅਦਾਰਿਆਂ 'ਚ ਔਰ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਅਸੀਂ ਇਹ ਭਾਰਤ ਪਾਕਿਸਤਾਨ ਦੇ ਤਣਾਅ ਨੂੰ ਮੁੱਖ ਰੱਖਦਿਆਂ ਹੋਇਆਂ ਲੋਕਾਂ 'ਚ ਅਵੇਅਰਨੈਸ ਦੇ ਰਹੇ ਹਾਂ ਕਿ ਜੇ ਆਦਮੀ ਆਪਣੇ ਘਰਾਂ ਵਿੱਚ ਮੌਜੂਦ ਨੇ, ਆਮ ਸਿਵਲੀਅਨਸ, ਡਾਕਟਰ ਇਹਨਾਂ ਦੇ ਕੋਲ, ਇਲੈਕਟ੍ਰੀਸ਼ਨ ਇਹਨਾਂ ਦੇ ਕੋਲ, ਇਹਨਾਂ ਲੋਕਾਂ ਨੂੰ ਅਵੇਅਰ ਕਰਨਾ ਹੈ ਕਿ ਇਹ ਕਿਸ ਤਰ੍ਹਾਂ ਵੱਧ ਹੋਏ ਨੁਕਸਾਨ ਨੂੰ ਅਸੀਂ ਘੱਟ ਕਰ ਸਕਦੇ ਹਾਂ ਔਰ ਆਮ ਜ਼ਿੰਦਗੀ ਨੂੰ ਰਸਤੇ ਨੂੰ ਬਹਾਲੀ ਤੇ ਲੈ ਕੇ ਆ ਸਕਦੇ ਹਾਂ। ਇਹਨਾਂ ਚੀਜ਼ਾਂ ਨੂੰ ਅਵੇਅਰ ਰੱਖਣ ਲਈ ਇਹ ਆਪਾਂ ਜਿਹੜੇ ਆ ਪ੍ਰੋਗਰਾਮ ਲਗਾਤਾਰ ਕੰਟੀਨਿਊ ਹਫ਼ਤਾਵਾਰੀ ਸਾਡੇ 6 ਤਰੀਕ ਤੋਂ ਜਾਰੀ ਨੇ। ਸਾਡੇ ਮੈਡਮ ਸਾਕਸ਼ੀ ਸਾਹਨੀ ਡੀਸੀ ਅੰਮ੍ਰਿਤਸਰ ਜੀ, ਉਹਨਾਂ ਵੱਲੋਂ ਪੂਰਨ ਤੌਰ ਦੇ ਉੱਤੇ ਬਹੁਤ ਸਖਤੀ ਨਾਲ ਆਦੇਸ਼ ਕੀਤੇ ਗਏ ਨੇ। ਹਰ ਡਿਪਾਰਟਮੈਂਟ, ਹਰ ਵਿਭਾਗ ਆਪਣੀ ਬਖੂਬੀ ਦੇ ਨਾਲ ਡਿਊਟੀ ਨਿਭਾ ਰਿਹਾ ਹੈ, ਜਿਸ ਵਿੱਚ ਸਿਵਲ ਡਿਫੈਂਸ ਹੁਣ ਬਹੁਤ ਤੇਜ਼ੀ ਦੇ ਨਾਲ ਆਪਣੇ ਕੰਮਾਂ ਨੂੰ ਕਰਦੀ ਹੋਈ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੈ।
ਕੋਈ ਨਵੀਆਂ ਨਿਯੁਕਤੀ
ਕੀ ਟ੍ਰੇਨਿੰਗ ਦੇ ਰਹੇ ਜੀ ਤੁਸੀਂ ਬੱਚਿਆਂ ਦੇ ਵਿੱਚ ਜਾਂ ਆਮ ਸਿਵਲੀਅਨ ਦੇ ਵਿੱਚ, ਜਿਸ ਤਰ੍ਹਾਂ ਸਿਵਲ ਡਿਫੈਂਸ ਕੀ ਕੀ ਮਤਲਬ ਕਿ ਟ੍ਰੇਨਿੰਗ ਦੇ ਰਹੇ, ਕਿਸ ਤਰ੍ਹਾਂ ਦਾ ਮਤਲਬ ਉਹਨਾਂ 'ਚ ਜਜ਼ਬਾ ਪੈਦਾ ਕਰ ਰਹੇ?
ਇਹਦੇ ਵਿੱਚ ਜਿਸ ਤਰ੍ਹਾਂ ਅਸੀਂ ਨਵੇਂ ਬੱਚਿਆਂ ਨੂੰ ਲੈ ਰਹੇ ਹਾਂ ਜਾਂ ਸਿਵਲੀਅਨਸ ਨੂੰ ਲੈ ਰਹੇ ਹਾਂ, ਉਹਨਾਂ ਨੂੰ ਬਚਾਅ ਦੇ ਤਰੀਕੇ, ਫਸਟ ਏਡ, ਜਿਸ ਤਰ੍ਹਾਂ ਸੀਪੀਆਰ ਮੈਥਡ, ਜਿਸ ਵਿੱਚ ਸਾਡੇ ਕੋਲ ਡਾਕਟਰ ਦੀ ਟੀਮ ਵੀ ਹੈ ਔਰ ਰੈੱਡ ਕਰਾਸ ਸੁਸਾਇਟੀ ਜਿਸ ਤਰ੍ਹਾਂ ਫਸਟ ਏਡ ਦੀਆਂ ਟੀਮਾਂ ਵੀ ਨੇ, ਜਿਸ ਦੇ ਵਿੱਚ ਸਿਵਲੀਅਨਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਹਾਈ ਇਮਾਰਤਾਂ ਤੋਂ ਜੇ ਕੈਜੂਅਲਟੀ ਹੋ ਜਾਂਦੀ ਹੈ ਤਾਂ ਉਸ ਨੂੰ ਥੱਲੇ ਕਿਸ ਤਰ੍ਹਾਂ ਉਤਾਰਨਾ ਹੈ, ਫਾਇਰਮੈਨ ਲਿਫਟ ਨਾਲ, ਰੋਪ ਲੈਸਿੰਗ ਦੇ ਨਾਲ, ਚੇਅਰ ਨੋਟ ਦੇ ਨਾਲ, ਅਲੱਗ-ਅਲੱਗ ਤਰ੍ਹਾਂ ਦੇ ਕਈ ਮੈਥਡ ਹੈ ਜਿਹੜੇ ਅਲੱਗ-ਅਲੱਗ ਸਕੂਲਾਂ, ਕਾਲਜਾਂ ਔਰ ਜਿੱਥੇ ਵੀ ਥਿਓਰੈਟੀਕਲੀ ਔਰ ਪ੍ਰੈਕਟੀਕਲੀ ਇਹ ਕਰਵਾਏ ਜਾ ਰਹੇ ਨੇ।
ਇਸ ਤਰ੍ਹਾਂ ਜੇ ਕੋਈ ਨਵੀਆਂ ਨਿਯੁਕਤੀਆਂ ਵੀ, ਜਿੱਦਾਂ ਨਵੀਂ ਕੋਈ ਟ੍ਰੇਨਿੰਗ ਦੇ ਬੱਚਿਆਂ ਨੂੰ ਇੱਕ ਫੋਨ ਨੰਬਰ ਵੀ ਜਾਰੀ ਕੀਤਾ ਗਿਆ ਤੁਹਾਡੇ ਵੱਲੋਂ ਵੀ ਬੱਚੇ ਜਿਹੜੇ ਲੈਣਾ ਚਾਹੁੰਦੇ ਸਿਵਲ ਡਿਫੈਂਸ ਦੀ ਟ੍ਰੇਨਿੰਗ ਲੈਣਾ ਚਾਹੁੰਦੇ ਆ, ਉਹ ਤੁਹਾਡੇ ਨਾਲ ਸੰਪਰਕ ਕਰ ਸਕਦੇ। ਉਹ ਕੀ ਹੈਗਾ ਜੀ ਤੇ ਕਿੰਨੇ ਤੋਂ ਕੀ ਟਾਈਮ ਰੱਖਿਆ ਜੇ ਕਿ ਸੰਪਰਕ ਕਰਨਾ?
ਇਹ ਇੱਕ ਤਣਾਅ ਨੂੰ ਮੁੱਖ ਰੱਖਦਿਆਂ ਹੋਇਆਂ, ਭਾਰਤ ਪਾਕਿਸਤਾਨ ਦੇ ਬਾਰਡਰ ਦੇ ਤਣਾਅ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਡੀਸੀ ਸਾਹਿਬ ਵੱਲੋਂ ਆਦੇਸ਼ ਹੋਏ ਨੇ ਕਿ ਜਿਹੜੀ ਸਾਡੀ ਪਾਪੂਲੇਸ਼ਨ ਨੂੰ ਮੁੱਖ ਰੱਖਦਿਆਂ ਸਿਵਲ ਡਿਫੈਂਸ ਦੇ ਵੱਧ ਤੋਂ ਵੱਧ ਸਵੈ ਸੇਵੀ, ਜਿਨ੍ਹਾਂ ਨੂੰ ਅਸੀਂ ਵਲੰਟੀਅਰਸ ਕਹਿ ਸਕਦੇ ਹਾਂ, ਕਿ ਨਿਸ਼ਕਾਮ ਸੇਵਾ ਦੇ ਲਈ ਉਹ ਅੱਗੇ ਆਉਣ ਔਰ ਆਪਣੇ ਕਿੱਤੇ ਦੇ ਬਾਰੇ ਦੱਸਦੇ ਹੋਇਆਂ ਉਹ ਆਪਣਾ ਨਾਂ ਐਨਰੋਲਡ ਕਰਾਉਣ, ਤਾਂ ਜੋ ਉਹਨਾਂ ਨੂੰ ਭਵਿੱਖ ਵਿੱਚ ਕਦੀ ਇਸ ਮੈਨ ਮੇਡ ਦੇ ਨਾਲ ਨਾਲ ਕੁਦਰਤੀ ਆਫਤਾਂ ਦੇ ਸਮੇਂ ਦੇ ਉੱਤੇ ਵੀ ਅਸੀਂ ਇਹਨਾਂ ਦੀ ਹੈਲਪ ਲੈ ਸਕੀਏ।
ਠੀਕ।